ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਕਲਾਸ 6ਵੀਂ ਦਾ, ਪੰਜਾਬ ਸਕੂਲ ਸਿੱਖਿਆ ਬੋਰਡ ਦੀ ਕਲਾਸ 6ਵੀਂ ਪੰਜਾਬੀ ਦਾ ਪਾਠ ਨੰਬਰ ਪਹਿਲਾ, ਤਿਰੰਗਾ। ਇਹ ਲੇਖਕ ਸ਼੍ਰੀ ਸ਼ਿਵ ਕੁਮਾਰ ਬਟਾਲਵੀ ਨੇ ਲਿਖਿਆ ਹੋਇਆ। ਕਰਨ ਵਾਲੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਆਪਾਂ ਪ੍ਰਸ਼ਨ ਉੱਤਰ ਕਰਾਂਗੇ ਤਿਰੰਗੇ ਦੇ। ਪਹਿਲਾ ਪ੍ਰਸ਼ਨ ਹੈ, ਤਿਰੰਗੇ ਝੰਡੇ ਦੇ ਤਿੰਨ ਰੰਗਾਂ ਦੇ ਨਾਮ ਦੱਸੋ। ਇਹਦਾ ਉੱਤਰ ਆਣਾ ਹੈ ਕੇਸਰੀ, ਚਿੱਟਾ ਅਤੇ ਹਰਾ। ਪ੍ਰਸ਼ਨ ਨੰਬਰ 2 ਹੈ, ਤਿਰੰਗੇ ਵਿੱਚ ਸ਼ਬਦ ਸਾਵਾਂ ਤੋਂ ਕੀ ਭਾਵ ਹੈ? ਇਹਦਾ ਉੱਤਰ ਆਣਾ ਹੈ, ਤਿਰੰਗੇ ਵਿੱਚ ਸ਼ਬਦ ਸਾਵਾਂ ਤੋਂ ਭਾਵ ਖੁਸ਼ਹਾਲੀ ਹੈ। ਅਗਲਾ ਪ੍ਰਸ਼ਨ ਹੈ, ਕੇਸਰੀ ਰੰਗ ਕਿਸ ਗੱਲ ਨੂੰ ਦਰਸਾਉਂਦਾ ਹੈ? ਇਹਦਾ ਉੱਤਰ ਆਣਾ ਹੈ, ਕੇਸਰੀ ਰੰਗ ਕੁਰਬਾਨੀ ਦਾ ਪ੍ਰਤੀਕ ਹੈ। ਅਗਲਾ ਪ੍ਰਸ਼ਨ ਹੈ, ਅਸ਼ੋਕ ਚੱਕਰ ਤੋਂ ਕੀ ਭਾਵ ਹੈ? ਇਹਦਾ ਉੱਤਰ ਆਣਾ ਹੈ, ਅਸ਼ੋਕ ਚੱਕਰ ਤੋਂ ਭਾਵ ਵਿਕਾਸ ਤੋਂ ਹੈ। ਹੇਠ ਲਿਖੀਆਂ ਸਤਰਾਂ ਨੂੰ ਪੂਰਾ ਕਰੋ। ਸਾਵਾਂ ਰੰਗ ਤੇਰਾ ਦੱਸੇ, ਖੇਤੀਆਂ ਦੇ ਰੰਗ ਨੂੰ, ਸਾਵਾਂ ਰੰਗ ਤੇਰਾ ਦੱਸੇ, ਖੇਤੀਆਂ ਦੇ ਰੰਗ ਨੂੰ ਪਹਿਨ ਬਾਣਾ ਕੇਸਰੀ। ਸ਼ਹੀਦ ਜਾਣ ਜੰਗ ਨੂੰ, ਚਿੱਟਾ ਰੰਗ ਤੇਰਾ ਸਾਡਾ ਵੀ ਸ਼ਾਂਤੀ ਵਿਧਾਨ ਏ। ਅੱਗੇ ਬੱਚਿਓ, ਔਖੇ ਸ਼ਬਦਾਂ ਦੇ ਅਰਥ। ਤਿਰੰਗਾ, ਤਿਰੰਗੇ ਤੋਂ ਭਾਵ ਭਾਰਤ ਦਾ ਰਾਸ਼ਟਰੀ ਝੰਡਾ। ਆਜ਼ਾਦੀ, ਖੁੱਲ੍ਹ, ਸੁਤੰਤਰਤਾ। ਅੰਬਰ, ਆਕਾਸ਼, ਅਸਮਾਨ, ਗਗਨ, ਅਰਸ਼। ਨਿਰਾਲੀ, ਵੱਖਰੀ, ਵਿਲੱਖਣ। ਏਕਤਾ, ਏਕਾ, ਮੇਲ, ਇਕੱਠ। ਵਿਕਾਸ, ਵਾਧਾ, ਤਰੱਕੀ, ਉੱਨਤੀ। ਸਾਵਾ, ਹਰਾ, ਸਬਜ਼। ਬਾਣਾ, ਲਿਬਾਸ, ਪਹਿਰਾਵਾ। ਹੇਠ ਲਿਖੇ ਸ਼ਬਦਾਂ ਨੂੰ ਸਮਾਨਾਰਥੀ ਸ਼ਬਦਾਂ ਨਾਲ ਮਿਲਾਓ। ਆਜ਼ਾਦੀ, ਆਜ਼ਾਦੀ ਦਾ ਆਊਗਾ ਸੁਤੰਤਰਤਾ। ਅੰਬਰ, ਅਸਮਾਨ। ਬਾਣਾ, ਬਾਣਾ ਦਾ ਆਊਗਾ ਪਹਿਚਾਨ। ਵਿਕਾਸ, ਤਰੱਕੀ। ਨਿਰਾਲੀ, ਵੱਖਰੀ।
ਤਾਂ ਬੱਚਿਓ, ਇਹ ਸੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਕਲਾਸ 6ਵੀਂ ਦਾ ਪੰਜਾਬੀ ਦਾ ਪਾਠ ਪਹਿਲਾ ਤਿਰੰਗਾ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।